ਜੇਕਰ ਤੁਹਾਡਾ ਇਹ ਹੁਲੀਆ ਤੇ ਤੁਹਾਡਾ ਇਹ ਪਹਿਰਾਵਾ ਹੀ ਤੁਹਾਡੇ ਸੱਚੇ ਸੁੱਚੇ, ਨੇਕ ਤੇ ਇਮਾਨਦਾਰ ਹੋਣ ਦਾ ਚਿੰਨ੍ਹ ਹੈ, ਤਾਂ ਇਹ ਸਮਾਜ ਦੇ ਲਈ ਬੇਹੱਦ ਖਤਰਨਾਕ ਵਰਤਾਰਾ ਹੈ, ਕਿਉਂਕਿ ਇਸ ਚਿੰਨ੍ਹ ਦੇ ਪਰਦੇ ਪਿੱਛੇ ਤੁਸੀਂ ਕੋਈ ਵੀ ਬੁਰੀ ਤੋਂ ਬੁਰੀ ਸੋਚ ਰੱਖਣ ਲਈ ਤੇ ਨੀਚ ਤੋਂ ਨੀਚ ਕਾਰਨਾਮੇ ਕਰਨ ਦੇ ਲਈ ਪੂਰੀ ਤਰ੍ਹਾਂ ਆਜ਼ਾਦ ਹੁੰਦੇ ਹੋ। ਸੋ ਲਾਜ਼ਮੀ ਹੈ ਕਿ ਤੁਹਾਡਾ ਕਿਰਦਾਰ ਹੀ ਤੁਹਾਡੀ ਪਛਾਣ ਹੋਵੇ। ਜੇਕਰ ਤੁਹਾਡਾ ਇਹ ਹੁਲੀਆ ਤੇ ਤੁਹਾਡਾ ਇਹ ਪਹਿਰਾਵਾ ਹੀ ਤੁਹਾਡੇ ਸੱਚੇ ਸੁੱਚੇ, ਨੇਕ ਤੇ ਇਮਾਨਦਾਰ ਹੋਣ ਦਾ ਚਿੰਨ੍ਹ ਹੈ, ਤਾਂ ਇਹ ਸਮਾਜ ਦੇ ਲਈ ਬੇਹੱਦ ਖਤਰਨਾਕ ਵਰਤਾਰਾ ਹੈ, ਕਿਉਂਕਿ ਇਸ ਚਿੰਨ੍ਹ ਦੇ ਪਰਦੇ ਪਿੱਛੇ ਤੁਸੀਂ ਕੋਈ ਵੀ ਬੁਰੀ ਤੋਂ ਬੁਰੀ ਸੋਚ ਰੱਖਣ ਲਈ ਤੇ ਨੀਚ ਤੋਂ ਨੀਚ ਕਾਰਨਾਮੇ ਕਰਨ ਦੇ ਲਈ ਪੂਰੀ ਤਰ੍ਹਾਂ ਆਜ਼ਾਦ ਹੁੰਦੇ ਹੋ। ਸੋ ਲਾਜ਼ਮੀ ਹੈ ਕਿ ਤੁਹਾਡਾ ਕਿਰਦਾਰ ਹੀ ਤੁਹਾਡੀ ਪਛਾਣ ਹੋਵੇ।